ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ, ਕਿਸੇ ਤੇ ਤਿੰਨ ਸੌ ਛਿਹੱਤਰ ਦੇ ਪਰਚੇ ਪਾਉਂਦੀ ਹੈ, ਕਿਸੇ ਤੇ ਕੁਛ। ਮੈਂ ਬਹੁਤ ਮਿੰਨਤਾਂ ਕੀਤੀਆਂ ਪ੍ਰਸ਼ਾਸਨ ਨੂੰ, ਬਹੁਤ ਕੀਤੀਆਂ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਕਈ ਅਫਸਰਾਂ ਦੇ ਜਿੰਦੇ ਨਾਲ ਇਹਦੇ ਬਹੁਤ ਵਧੀਆ ਲਿੰਕ ਨੇ, ਉਹਨਾਂ ਦਾ ਸਹਾਰਾ ਲੈ ਕੇ ਆਪਦਾ ਨਾਮ ਇਹਨੇ ਬਾਹਰ ਕਢਾ ਲਿਆ। ਹੁਣ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਨਾਮ ਵੀ ਲੈਂਦੀ ਸੀ, ਮੇਰੇ ਕੋਲ ਉਹਨਾਂ ਦੇ ਅਗੇਂਸਟ ਬਹੁਤ ਪ੍ਰੂਫ ਨੇ, ਮੈਨੂੰ ਮਜਬੂਰਾਂ ਕਰਨੇ ਪੈਣਗੇ। ਮੈਂ ਤੁਹਾਨੂੰ ਉਹ ਵੱਡੇ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਹਾਂ, ਇਹ ਜਿਹੇ ਮੁਲਾਜ਼ਮ ਨੂੰ ਤੁਸੀਂ ਸਪੋਰਟ ਨਾ ਕਰੋ। ਇਹਨੇ ਬਹੁਤ ਜਣਿਆਂ ਦੇ ਘਰ ਖਰਾਬ ਕੀਤੇ ਨੇ। ਇਹ ਜਿਹੇ ਗੰਦੇ ਬੰਦਿਆਂ ਨੂੰ ਜੇਲ੍ਹ 'ਚ ਜਾਣਾ ਚਾਹੀਦਾ। ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ, ਜੋ ਕਿੰਨੇ ਹੀ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ, ਉਹਦੇ ਵਿੱਚ ਕਈ ਅਠਾਨਵੇਂ ਪਰਸੈਂਟ ਮੁਲਾਜ਼ਮ ਸਹੀ ਹੈ, ਦੋ ਪਰਸੈਂਟ ਮੁਲਾਜ਼ਮ ਚਿੱਟੇ ਦੀ ਆੜ ਵਿੱਚ ਚਿੱਟਾ ਵੇਚਦੇ ਨੇ। ਏਸੀ ਥੱਲੇ ਬਹਿ ਕੇ ਡਿਊਟੀ ਕਰਦੀ ਹੈ, ਥਾਰ ਗੱਡੀ ਹੈ, ਵਰਨਾ ਗੱਡੀ ਹੈ, ਬੁਲਟ ਹੈ, ਆਦਰਸ਼ ਨਗਰ 'ਚ ਪੰਜ ਸੌ ਗਜ਼ ਦਾ ਮਕਾਨ ਹੈ ਇਹਦੇ ਕੋਲ, ਠੀਕ ਹੈ। ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਦੀ ਕੋਠੀ ਹੈ। ਕਿੱਥੋਂ ਆਇਆ ਪੈਸਾ? ਉਹ ਰੋਲੈਕਸ ਦੀ ਘੜੀ ਕੋਈ ਆਮ ਨਹੀਂ ਪਾ ਸਕਦਾ, ਲੱਖ ਰੁਪਏ ਦੀ ਘੜੀ ਨੇ ਗੁੱਟ ਤੇ ਬੰਨੀ ਹੁੰਦੀ ਹੈ, ਪੰਦਰਾਂ ਹਜ਼ਾਰ ਦਾ ਸੂਟ ਇਹਨੇ ਤਨ ਤੇ ਪਾਇਆ ਹੁੰਦਾ, ਕਿੱਥੋਂ ਆ ਰਿਹਾ ਪੈਸਾ? ਇੰਨੀਆਂ ਕਾਂਸਟੇਬਲਾਂ ਦੇਖਦੀਆਂ ਮੈਂ, ਧੁੱਪ 'ਚ ਡਿਊਟੀ ਕਰਦੀਆਂ ਨੇ, ਮੁਲਾਜ਼ਮ ਡਿਊਟੀ ਕਰਦੇ ਨੇ, ਉਹਨਾਂ ਕੋਲ ਸਕੂਟਰੀ ਤੱਕ ਨਹੀਂ ਜੁੜਦੀ। ਇਹ ਇੱਕ ਮੁਲਾਜ਼ਮ ਜੋ ਜਦੋਂ ਵੇਖੋ ਮੈਡੀਕਲ ਰੈਸਟ, ਮੈਡੀਕਲ ਰੈਸਟ। ਇਹ ਜੇ ਏਡੀ ਬਿਮਾਰ ਹੈ, ਘਰੇ ਕਿਉਂ ਨਹੀਂ ਬਹਿੰਦੀ? ਕਿਉਂ ਸਰਕਾਰ ਕੋਲ ਪੈਸਾ ਖਾ ਰਹੀ ਹੈ? ਜੀ ਨਹੀਂ, ਮਿਲੀ ਭਗਤ ਜੀ, ਸਰਕਾਰੀ ਮੁਲਾਜ਼ਮ ਜੀ ਸਰਕਾਰੀ ਮੁਲਾਜ਼ਮ ਦੀ ਕਰਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਸਰਕਾਰੀ ਹੀ ਸਰਕਾਰੀ ਦੀ ਸਪੋਰਟ ਕਰਦਾ। ਰਿਪੋਰਟਾਂ ਬਦਲਤੀਆਂ ਹੋਣਗੀਆਂ, ਆਪਾਂ ਨਾਲ ਰਹਿੰਦੇ ਆ।
ਲਾਂਦੀ ਹੈ, ਲਾਂਦੀ ਹੈ।
ਲਾਂਦੀ ਚਿੱਟਾ ਲਾਂਦੀ ਵੀ ਹੈ, ਚਿੱਟਾ ਵੇਚਦੀ ਵੀ ਹੈ। ਤੁਹਾਨੂੰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ, ਇਹਦੇ ਘਰ ਤੇ ਬਲਡੋਜ਼ਰ ਫੇਰਿਆ ਹੀ ਜਾਵੇ। ਇਹਦਾ ਘਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ, ਡਿਊਟੀ ਕਰਕੇ ਨਹੀਂ ਬਣਾਇਆ। ਇਹ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਹੈ ਪੁਲਿਸ ਲਾਈਨ 'ਚ, ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਮਾਨਸਾ ਹੈ, ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਹੈ। ਇਹ ਇੰਨਾ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ, ਡਿਊਟੀ ਮਾਨਸਾ ਕਰ ਪੁਲਿਸ ਲਾਈਨ 'ਚ ਰਹੀ ਹੈ, ਏਸੀ ਥੱਲੇ ਟੀਕੇ ਲਾ ਰਹੀ ਹੈ। ਇਹਨੇ ਨਰਸ ਦਾ ਕੋਰਸ ਕੀਤਾ, ਪ੍ਰੂਫ ਕੀਤਾ ਜਾਵੇ ਵੀ ਇਹਨੇ ਨਰਸ ਦਾ ਕੋਰਸ ਕੀਤਾ ਹੈ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਨੀ ਆ, ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ, ਠੀਕ ਹੈ, ਤੁਹਾਡੀਆਂ ਚੈਟਾਂ, ਤੁਹਾਡੇ ਫੋਟੋਆਂ, ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ। ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ, ਮੇਰੇ ਦੋਵਾਂ ਧੀਆਂ ਨੂੰ ਜ਼ਿੰਮੇਵਾਰ ਤੁਸੀਂ ਹੋਗੇ। ਅੱਜ ਅਸੀਂ ਸੜਕਾਂ ਤੇ ਰਹਿ ਰਹੇ ਹਾਂ। ਦੋ ਹਜ਼ਾਰ ਬਾਈ ਦੇ ਮੈਨੂੰ ਘਰੋਂ ਕੱਢਿਆ, ਮੇਰੇ ਕੋਲ ਥਾਂ ਨਹੀਂ ਕਰ ਰਹਿਣ ਨੂੰ।
ਜਿਹੜੀ ਇਹਨੇ ਪ੍ਰਾਪਰਟੀ ਬਣਾਈ ਹੈ, ਉਸ ਪ੍ਰਾਪਰਟੀ ਤੇ ਜਾ ਕੇ ਬੁਲਡੋਜ਼ਰ। ਗਰੀਬਾਂ ਦੇ ਘਰ ਢਾਂਦੇ ਹੋ, ਗਰੀਬਾਂ ਦੇ ਘਰ ਢਾਏ ਨਾ ਵੀ ਚਿੱਟਾ ਵੇਚਦੇ ਆ। ਫਿਰ ਇਹ ਮੁਲਾਜ਼ਮ, ਇਹਨਾਂ ਮਤਲਬ ਇਹ ਨਹੀਂਗਾ ਵੀ ਇਹ ਬਾਜੂਗੀ। ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ। ਮੇਰਾ ਘਰ ਨਹੀਂ ਹੈ, ਮੇਰਾ ਘਰ ਪੱਟ ਕੇ ਇਹਨੇ ਘਰ ਬਣਾਇਆ। ਮੈਂ ਮੰਗ ਕਰਦੀ ਆ cm bhagwant mann ਜੀ, ਆ ਦੋ ਬੱਚਿਆਂ ਤੇ ਤਰਸ ਖਾਓ। ਇੰਨੇ ਨਸ਼ਾ ਵੇਚ ਕੇ ਘਰ ਬਣਾਇਆ ਹੈ, ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ। ਦੀ ਮੈਂ ਆਪਦੇ ਘਰੇ ਰੰਗੀ ਹੱਥੀਂ ਮੇਰੇ ਹਸਬੈਂਡ ਨੂੰ ਤੇ ਇਹਨੂੰ ਫੜਿਆ ਸੀ। ਮੇਰਾ ਹਸਬੈਂਡ ਐਂਬੂਲੈਂਸ ਦਾ ਕੰਮ ਕਰਦਾ ਸੀਗਾ, ਐਂਬੂਲੈਂਸ ਦੀ ਆੜ ਵਿੱਚ ਚਿੱਟਾ ਵੇਚਦੇ ਸੀ। ਮੈਂ ਬਹੁਤ ਕੁਰਲਾਈ ਵੀ ਤੂੰ ਇਹ ਕੰਮ ਛੱਡ ਦੇ, ਉਹਦੇ ਤੇ ਪਹਿਲਾਂ ਵੀ ਮੁਕੱਦਮੇ ਨੇ।
ਐਸਐਸਪੀ ਮੈਮ ਆ ਜਾਣਗੇ, ਜੋ ਵੀ ਇਹਨਾਂ ਦਾ ਸਿਕਿਉਰਿਟੀ ਦਾ ਬਣਦਾ ਜੀ, ਜਿਵੇਂ ਵੀ ਮਤਲਬ ਹੋਏਗਾ, ਉਹ ਇਹਨਾਂ ਨੂੰ ਪੂਰੀ ਸਿਕਿਉਰਿਟੀ ਦਵਾਂਗੇ।
ਕੱਟਿਆ। ਫਿਰ ਵੀ ਇਹਨੇ ਕਈ ਅਫਸਰਾਂ ਦੇ ਜਿੰਦੇ ਨਾਲ ਇਹਦੇ ਬਹੁਤ ਵਧੀਆ ਲਿੰਕ ਨੇ, ਉਹਨਾਂ ਦਾ ਸਹਾਰਾ ਲੈ ਕੇ ਆਪਦਾ ਨਾਮ ਇਹਨੇ ਬਾਹਰ ਕਢਾ ਲਿਆ। ਮੈਂ ਉਦੋਂ ਦੀ ਰੁਲੀ ਜਾਂਦੀ ਆ, ਨਾ ਮੇਰੇ ਕੋਲ ਘਰ ਗਾ, ਮੈਂ ਕਿਰਾਇਆ ਦੇ ਧੱਕੇ ਖਾਂਦੀ ਆ ਦੋਵੇਂ ਬੱਚਿਆਂ ਨਾਲ, ਮੈਂ ਕਿੱਥੇ ਜਾਵਾਂ? ਹੁਣ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਹ ਨਾਮ ਵੀ ਲੈਂਦੀ ਸੀ, ਮੇਰੇ ਕੋਲ ਉਹਨਾਂ ਦੇ ਅਗੇਂਸਟ ਬਹੁਤ ਪ੍ਰੂਫ ਨੇ, ਮੈਨੂੰ ਮਜਬੂਰਾਂ ਕੱਢਣੇ ਪੈਣਗੇ। ਮੈਂ ਤੁਹਾਨੂੰ ਉਹ ਵੱਡੇ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਹਾਂ, ਇਹ ਜਿਹੇ ਮੁਲਾਜ਼ਮ ਨੂੰ ਤੁਸੀਂ ਸਪੋਰਟ ਨਾ ਕਰੋ। ਇਹਨੇ ਬਹੁਤ ਜਣਿਆਂ ਦੇ ਘਰ ਖਰਾਬ ਕੀਤੇ ਨੇ। ਮੈਨੂੰ ਅੱਜ ਵੀ ਸੋਸ਼ਲ ਮੀਡੀਆ ਤੇ ਕਈ ਮੁੰਡੇ ਫੋਨ ਕਰ ਰਹੇ ਨੇ, ਮੈਸੇਜ ਕਰ ਰਹੇ ਨੇ, ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ, ਕਿਸੇ ਤੇ ਤਿੰਨ ਸੌ ਛਿਹੱਤਰ ਦੇ ਪਰਚੇ ਪਾਉਂਦੀ ਹੈ, ਕਿਸੇ ਤੇ ਕੁਛ। ਮੈਂ ਬਹੁਤ ਮਿੰਨਤਾਂ ਕੀਤੀਆਂ ਪ੍ਰਸ਼ਾਸਨ ਨੂੰ, ਬਹੁਤ ਕੀਤੀਆਂ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਵੱਡੇ ਅਧਿਕਾਰੀਆਂ ਦੇ ਮਿਲੀ ਭੁਗਤ ਹੈਗੀ ਆ ਕਈ। ਮੈਂ ਕਈ ਬਠਿੰਡੇ ਵਾਸੀ ਜਿਹੜੇ ਮੇਨ ਅਹੁਦੇ ਦੇ ਅਫਸਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦੀ ਆ ਜਿਹੜਾ ਨਾਕੇ ਤੇ ਇਹਨੂੰ ਪਕੜਿਆ। ਇਹ ਜਿਹੇ ਗੰਦੇ ਬੰਦਿਆਂ ਨੂੰ ਜੇਲ੍ਹ 'ਚ ਜਾਣਾ ਚਾਹੀਦਾ। ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ, ਜੋ ਕਿੰਨੇ ਹੀ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ, ਉਹਦੇ ਵਿੱਚ ਕਈ ਅਠਾਨਵੇਂ ਪਰਸੈਂਟ ਮੁਲਾਜ਼ਮ ਸਹੀ ਹੈ, ਦੋ ਪਰਸੈਂਟ ਮੁਲਾਜ਼ਮ ਚਿੱਟੇ ਦੀ ਆੜ ਵਿੱਚ ਚਿੱਟਾ ਵੇਚਦੇ ਨੇ, ਚਿੱਟੇ ਦੇ ਨਾਲ ਜੋ ਫੜੇ ਜਾਂਦੇ ਨੇ ਉਹਨਾਂ ਦੀ ਸਪੋਰਟ ਕਰਦੇ ਨੇ। ਉਹਨਾਂ ਵਿੱਚੋਂ ਉਹ ਦੋ ਪਰਸੈਂਟ ਜਿਨ੍ਹਾਂ ਨੂੰ ਮੈਂ ਹੱਥ ਬੰਨ੍ਹ ਕੇ ਤੁਹਾਡੀ ਰਿਕਵੈਸਟ ਕਰ ਰਹੀ ਹਾਂ, ਮੈਨੂੰ ਤੁਹਾਡਾ ਸਾਰਾ ਪਤਾ ਹੈ, ਕਾਲਾ ਚਿੱਟਾ ਮੈਨੂੰ ਖੋਲਣਾ ਨਾ ਪਵੇ, ਇਸ ਕਰਕੇ ਮੈਂ ਕਹਿੰਦੀ ਹਾਂ ਉਹਦੇ ਵਾਸਤੇ ਤੁਸੀਂ ਬਿਲਕੁਲ ਸਪੋਰਟ ਨਾ ਕਰੋ। ਮੈਨੂੰ ਮਜਬੂਰਨ ਕਰਨਾ ਪਊਗਾ। ਬਲਵਿੰਦਰ ਸਿੰਘ ਸੋਨੂ ਦੋ ਹਜ਼ਾਰ ਬਾਈ ਦਾ ਇਸ ਲੇਡੀ ਨਾਲ ਰਹਿ ਰਿਹਾ, ਠੀਕ ਹੈ, ਉਹ ਅੱਜ ਵੀ ਬਾਹਰ ਹੈ। ਮੈਨੂੰ ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਇਹ ਜ਼ਿੰਮੇਵਾਰ ਹੋਣਗੇ। ਇਹ ਇੱਕ ਗੈਂਗਸਟਰ ਹੈ ਜਿੰਦਾ ਮੇਰੇ ਕੋਲ ਵਿਦ ਪ੍ਰੂਫ ਹੈਗੇ ਨੇ, ਉਹ ਤੁਸੀਂ ਮੇਰੇ ਕੋਲ ਲੈ ਸਕਦੇ ਹੋ। ਅਮਨਦੀਪ ਕੌਰ ਜੋ ਕਿ ਤੈਨਾਤ ਮਾਨਸਾ ਡਿਊਟੀ ਸੀ, ਪਰ ਪੁਲਿਸ ਲਾਈਨ ਡਿਊਟੀ ਕਰ ਰਹੀ ਹੈ, ਜਦੋਂ ਕਿ ਦੋ ਹਜ਼ਾਰ ਬਾਈ ਦੀ ਮਾਨਸਾ ਸੀ ਕਿ ਇਹ ਪੁਲਿਸ ਲਾਈਨ ਡਿਊਟੀ ਕਿਵੇਂ ਕਰ ਸਕਦੀ ਹੈ? ਇਹ ਇੱਕ ਡਾਕਟਰ ਦੇ ਨਾਲ ਨਰਸ ਦਾ ਕੰਮ ਕਰ ਰਹੀ ਹੈ, ਹਾਲਾਂਕਿ ਇਹਨੂੰ ਅਲਾਉਡ ਨਹੀਂ। ਇਹਦੇ ਕੋਲ ਪ੍ਰੂਫ ਕਰੋ ਇਹਨੇ ਨਰਸ ਦਾ ਕੋਰਸ ਕੀਤਾ ਹੋਇਆ, ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਏਸੀ ਥੱਲੇ ਬਹਿ ਕੇ ਡਿਊਟੀ ਕਰਦੀ ਹੈ। ਥਾਰ ਗੱਡੀ ਹੈ, ਵਰਨਾ ਗੱਡੀ ਹੈ, ਬੁਲਟ ਹੈ, ਆਦਰਸ਼ ਨਗਰ ਚ ਪੰਜ ਸੌ ਗਜ਼ ਦਾ ਮਕਾਨ ਹੈ ਇਹਦੇ ਕੋਲ, ਠੀਕ ਹੈ। ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਦੀ ਕੋਠੀ ਹੈ। ਕਿੱਥੋਂ ਆਇਆ ਪੈਸਾ? ਉਹ ਰੋਲੈਕਸ ਦੀ ਘੜੀ ਕੋਈ ਆਮ ਨਹੀਂ ਪਾ ਸਕਦਾ। ਲੱਖ ਰੁਪਏ ਦੀ ਘੜੀ ਨੇ ਗੁੱਟ ਤੇ ਬੰਨੀ ਹੁੰਦੀ ਹੈ। ਪੰਦਰਾਂ ਹਜ਼ਾਰ ਦਾ ਸੂਟ ਇਹਨੇ ਤਨ ਤੇ ਪਾਇਆ ਹੁੰਦਾ। ਕਿੱਥੋਂ ਆ ਰਿਹਾ ਪੈਸਾ? ਕਿਉਂ ਪ੍ਰਸ਼ਾਸਨ ਨਹੀਂ ਇਹ ਬੰਦੇ ਨੂੰ ਹੱਥ ਪਾਉਂਦੀ? ਮੈਨੂੰ ਦੋ ਹਜ਼ਾਰ ਬਾਈ ਦੀ ਰੋਲਾ ਪਾਉਂਦੀ ਸੀ। ਪਹਿਲਾਂ ਵੀ ਇਹਨਾਂ ਤੇ ਕੇਸ ਮੇਰੇ ਘਰੋਂ ਮੇਰੇ ਨੰਗੇ ਹੱਥੀ ਦੋਨੋਂ ਜਣੇ ਫੜੇ ਗਏ ਆ, ਚਿੱਟਾ ਵੀ ਬਰਾਮਦ ਹੋਇਆ, ਪਰ ਕਈ ਉੱਚ ਅਧਿਕਾਰੀਆਂ ਨੇ ਮੇਰੀ ਸੁਣੀ ਨਹੀਂ, ਇਨਕੁਆਰੀ ਚ ਉਹਨੂੰ ਬਾਹਰ ਕੱਢਿਆ। ਹੁਣ ਮੈਂ ਐ ਨਹੀਂ ਹੁੰਦਾ ਕੋਲ ਨਵੀਂ ਕਲੋਨੀ ਹੈ, ਉੱਥੇ ਪਲਾਟ ਇਹਨੇ ਲਿੱਤਾਗਾ। ਪਲਾਟ ਕਿੱਥੋਂ ਆਇਆ? ਤਿੰਨ ਮਹੀਨੇ ਹੋ ਗਏ। ਸਕੂਟਰੀ, ਬੁਲਟ, ਵਰਨਾ ਗੱਡੀ, ਇਹ ਕੋਟੀ ਗੱਡੀ। ਮੇਰੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ ਉਹ ਵੀ ਇਮਾਨਦਾਰ ਭੇਜੋ, ਸਾਰੀ ਜਾਂਚ ਪੜਤਾਲ ਕਰੋ। ਇਹ ਕਾਂਸਟੇਬਲ, ਇੰਨੀਆਂ ਕਾਂਸਟੇਬਲਾਂ ਦੇਖਦੀਆਂ ਮੈਂ, ਧੁੱਪ 'ਚ ਡਿਊਟੀ ਕਰਦੀਆਂ ਨੇ, ਮੁਲਾਜ਼ਮ ਡਿਊਟੀ ਕਰਦੇ ਨੇ, ਉਹਨਾਂ ਕੋਲ ਸਕੂਟਰੀ ਤੱਕ ਨਹੀਂ ਜੁੜਦੀ। ਇਹ ਇੱਕ ਮੁਲਾਜ਼ਮ ਜੋ ਜਦੋਂ ਵੇਖੋ ਮੈਡੀਕਲ ਰੈਸਟ, ਮੈਡੀਕਲ ਰੈਸਟ। ਇਹ ਜੇ ਐਡੀ ਬਿਮਾਰ ਹੈ, ਘਰੇ ਕਿਉਂ ਨਹੀਂ ਬਹਿੰਦੀ? ਕਿਉਂ ਸਰਕਾਰ ਕੋਲ ਪੈਸਾ ਖਾ ਰਹੀ ਹੈ? ਪੈਸਾ ਮਾਨਸਾ ਡਿਊਟੀ ਕਰਕੇ ਉੱਥੋਂ ਪਵਾ ਰਹੀ ਹੈ, ਡਿਊਟੀ ਕਰ ਰਹੀ ਹੈ ਏਸੀ ਥੱਲੇ ਬਹਿ ਕੇ ਡਾਕਟਰਾਂ ਨਾਲ, ਜੋ ਕਿ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਇਹਨੂੰ ਕਿੰਨੇ ਅਲਾਉਡ ਦਿੱਤਾ, ਕਿੰਨੇ ਅਧਿਕਾਰ ਦਿੱਤਾ? ਇਹ ਵੱਡੇ ਅਫਸਰਾਂ ਦੀ ਮਿਲੀ ਭਗਤ ਹੈ ਜੋ ਪ੍ਰਸ਼ਾਸਨ, ਮੈਂ ਤੁਹਾਨੂੰ ਦੱਸ ਰਹੀ ਹਾਂ।
ਕੀ ਕੀ
ਮੈਂ ਚੈਲੰਜ ਕਰਦਾ, ਤੇਰੇ ਲੱਤਾਂ ਤੋੜਾਂਗਾ।
ਕੀ ਕੀ ਰਿਮਾਂਡ ਸਿਰਫ ਇੱਕ ਦਿਨ ਦਾ ਹੀ ਦਿੱਤਾ, ਕਹਿੰਦੇ ਰਿਮਾਂਡ ਸਿਰਫ ਇੱਕ ਦਿਨ ਦਾ।
ਇੱਕ ਦਿਨ ਦਾ ਰਿਮਾਂਡ ਨਹੀਂ ਦੇਣਾ ਚਾਹੀਦਾ ਸੀ ਨਾ। ਜੇ ਦੇ ਵੀ ਦਿੱਤਾ ਜੱਜ ਨੇ, ਇੱਕ ਦਿਨ ਚ ਕੀ ਘੰਟੇ ਚ ਪੁਲਿਸ ਬਹੁਤ ਕੁਝ ਸਾਬਤ ਕਰ ਸਕਦੀ ਹੈ।
ਇੱਕ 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 ਕਹਿੰਦੇ ਵੀ ਇਹ ਤੁਸੀਂ ਅਹ, ਚਿੱਟਾ ਵੇਚਦੇ ਵੀ, ਖਾਂਦੇ ਵੀ ਹੈ।
ਚਿੱਟਾ ਲਾਂਦੇ ਵੀ ਹੈ, ਮੈਂ ਉਦੋਂ ਵੀ ਬਹੁਤ ਦੋ ਹਜ਼ਾਰ ਬਾਈ ਚ ਵੀ ਬਹੁਤ ਕਿਹਾ ਸੀ।
ਡੋਪ ਟੈਸਟ ਹੋਇਆ, ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ, ਆਇਆ ਨਹੀਂ।
ਨਹੀਂ ਜੀ ਨਹੀਂ, ਮਿਲੀ ਭਗਤ ਜੀ। ਸਰਕਾਰੀ ਮੁਲਾਜ਼ਮ ਜੀ, ਸਰਕਾਰੀ ਮੁਲਾਜ਼ਮ ਦੀ ਕਰਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਸਰਕਾਰੀ ਹੀ ਸਰਕਾਰੀ ਦੀ ਸਪੋਰਟ ਕਰਦਾ। ਰਿਪੋਰਟਾਂ ਬਦਲਤੀਆਂ ਹੋਣਗੀਆਂ, ਆਪਾਂ ਨਾਲ ਰਹਿੰਦੇ ਆ।
ਲਾਂਦੇ ਆ, ਲਾਂਦੇ ਆ।
ਤੁਸੀਂ
ਲਾਂਦੀ ਚਿੱਟਾ ਲਾਂਦੀ ਵੀ ਹੈ, ਚਿੱਟਾ ਵੇਚਦੀ ਵੀ ਹੈ, ਇਹਦਾ ਕੰਮ ਹੀ ਹੈ ਜੀ।
ਤੁਸੀਂ ਤੁਸੀਂ ਬਲਵਿੰਦਰ ਸਿੰਘ ਦਾ ਨਾਮ ਲੈ ਰਹੇ ਹੋ, ਉਹਦੇ ਖਿਲਾਫ ਵੀ ਪ੍ਰੂਫ ਹੈ ਕੋਈ?
ਹਾਂਜੀ, ਹੁੰਦਾ ਫਲਾ ਸਾਰਾ ਕੁਝ ਹੀ ਹੈ ਮੇਰੇ ਕੋਲ। ਗੈਂਗਸਟਰ ਹੈ, ਇੰਨੇ ਇੰਨੇ ਪ੍ਰੂਫ ਹੈ, ਦੋ ਨਜਾਇਜ਼ ਅਸਲੇ, ਠੀਕ ਹੈ। ਹੁਣ ਵੀ ਨਿੱਕੀਆਂ ਪੁੜੀਆਂ ਬਣਾ ਕੇ ਇਹਨੇ ਸਟਿੱਕਰ ਲਾਏ ਹੋਏ ਇਸ ਗੱਡੀ ਦੇ ਉੱਤੇ। ਪੰਜਾਬ ਪੁਲਿਸ ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਉਂਦਾ ਸੀਗਾ। ਬਲਵਿੰਦਰ ਇਹ ਲੈ ਕੇ ਆਂਦੀ ਸੀ, ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ। ਉਹਨੂੰ ਜ਼ਰੂਰ ਫੜਿਆ ਜਾਵੇ, ਬਹੁਤ ਖੁਲਾਸੇ ਹੋਣਗੇ। ਪਹਿਲਾਂ ਵੀ ਪੰਜਾਹ ਮੁਕੱਦਮੇ ਚੱਲ ਰਹੇ ਆ ਬਲਵਿੰਦਰ ਸਿੰਘ ਦੇ ਉੱਤੇ, ਦ- ਅਸਲੇ ਦੇ ਵੀ, ਹੀਰੋਇਨ ਦੇ ਵੀ।
ਇਹ ਗੱਡੀ ਕਿਹਦੇ ਨਾਮ ਤੇ ਹੈ ਥਾਰ ਵਾਲੀ? ਗੱਡੀ ਕਿਹਦੇ ਨਾਮ ਤੇ ਹੈ ਜੀ?
ਅਮਨਦੀਪ ਦੇ ਕੈਸ਼ ਗੱਡੀ ਹੈ। ਪਹਿਲਾਂ ਇਹਦੇ ਕੋਲ ਗੱਡੀ ਸੀ ਸੱਤ ਅੱਠ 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 ਨੰਬਰ ਥਾਰ, ਉਹ ਗੱਡੀ ਪਤਾ ਨਹੀਂ ਇਹਨੇ ਕਿੱਥੇ ਕਰਤੀ। ਦੂਜੀ ਨਵੀਂ ਗੱਡੀ ਲਈ ਇਹਨੇ ਥਾਰ। ਦੋ ਗੱਡੀਆਂ, ਪਹਿਲਾਂ ਵਾਲੀ ਗੱਡੀ ਕੀ ਪਤਾ ਕਿੱਥੇ ਕਰਤੀ ਕਿਨੇ। ਉਹਦੀ ਗੱਡੀ ਵੀ ਅੱਜ ਖੜੀ ਹੈ ਬੀੜ ਰੋਡ ਤੇ। ਵਰਨਾ ਗੱਡੀ ਸੋਨੂ ਕੋਲ ਹੈ। ਬੁਲਟ ਤੇ ਸਟਿੱਕਰ ਲਾਇਆ। ਇਹ ਬਲੂ ਬੁਲਟ ਚਲਾਉਂਦੀ ਹੈ? ਬੁਲਟ ਨਹੀਂ ਚਲਾਉਂਦੀ। ਬਲਵਿੰਦਰ ਹੈ, ਬਲਵਿੰਦਰ ਸਟਿੱਕਰ ਲਗਾ ਕੇ ਕਿਵੇਂ ਚਲਾ ਸਕਦਾ ਪੰਜਾਬ ਪੁਲਿਸ ਦਾ? ਇਹਦਾ ਮਤਲਬ ਤੁਸੀਂ ਲੋਕਾਂ ਤੇ ਧੌਂਸ ਮੰਨਦੇ ਹੋ।
ਪੰਜਾਬ police ਨੂੰ ਬਦਨਾਮ ਕਰਦੇ ਹੋ। ਕਈ ਅਫਸਰ ਬਹੁਤ ਵਧੀਆ ਨੇ, ਪਰ ਕਈ ਨਾਲ ਮਿਲੇ ਹੋਏ ਨੇ। ਤੁਹਾਨੂੰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ, ਇਹਦੇ ਘਰ ਤੇ ਬਲਡੋਜ਼ਰ ਫੇਰਿਆ ਹੀ ਜਾਵੇ। ਇਹਦਾ ਘਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ, ਡਿਊਟੀ ਕਰਕੇ ਨਹੀਂ ਬਣਾਇਆ। ਇਹ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਹੈ police ਲਾਈਨ 'ਚ। ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਮਾਨਸਾ ਹੈ, ਪਰ ਕਰਦੀ police ਲਾਈਨ ਦੇ ਵਿੱਚ ਹੈ। ਇਹ ਇੰਨਾ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ। ਡਿਊਟੀ ਮਾਨਸਾ ਕਰ police ਲਾਈਨ 'ਚ ਰਹੀ ਹੈ, ਏਸੀ ਥੱਲੇ ਟੀਕੇ ਲਾ ਰਹੀ ਹੈ। ਇਹਨੇ ਨਰਸ ਦਾ ਕੋਰਸ ਕੀਤਾ? ਪ੍ਰੂਫ ਕੀਤਾ ਜਾਵੇ ਵੀ ਇਹਨੇ ਨਰਸ ਦਾ ਕੋਰਸ ਕੀਤਾ ਹੈ।
ਤੁਸੀਂ ਪ੍ਰਾਪਰਟੀ ਦੀ ਗੱਲ ਕਰ ਰਹੇ ਸੀਗੇ।
ਖਤਰਾ ਮੈਨੂੰ ਦੋਨਾਂ ਤੋਂ ਹੈ। ਜੇ ਇਹ ਅੰਦਰ ਹੈ ਤੇ ਇਹਨੇ ਸੋਨੂੰ ਬਲਵਿੰਦਰ ਨੂੰ ਬਾਹਰ ਛੱਡਿਆ ਹੋਇਆ, ਠੀਕ ਹੈ।
ਇੱਧਰ ਆ ਜਾਓ।
ਉਹ ਅਧਿਕਾਰੀਆਂ ਦੇ ਮੈਂ ਨਾਮ ਲੈ ਰਹੀ ਹਾਂ ਜਾਂ ਕੁਝ ਵੀ ਕਹਿ ਰਹੀ ਹਾਂ, ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ। ਮੇਰੇ ਬੱਚਿਆਂ ਸਮੇਤ ਕੋਈ ਵੀ ਗੱਲਬਾਤ ਹੋ ਗਈ ਅਮਨਦੀਪ, ਉਹਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਏ ਨਾਮ ਪੋਸਟ ਪਾ ਕੇ ਜਾਊਂਗੀ, ਜੇ ਮੈਨੂੰ ਕੋਈ ਵੀ ਉੱਨੀ ਇੱਕੀ ਹੋਊਗੀ ਤਾਂ।
ਇੱਕ ਅ, ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਸੀ, ਆਹ ਪ੍ਰਾਪਰਟੀ ਕੀ ਕੀ ਪ੍ਰਾਪਰਟੀ ਹੈਗੀ ਹੈ?
ਪ੍ਰਾਪਰਟੀ ਹੈ ਜੀ ਆਦਰਸ਼ ਨਗਰ ਦੇ ਵਿੱਚ ਪੰਜ ਸੌ ਗਜ ਦਾ ਪਲਾਟ ਇਹਦੇ ਭਰਾ ਦੇ ਨਾਮ ਤੇ। ਵਿਰਾਟ ਗ੍ਰੀਨ ਮੰਨੀ ਤੰਨੀ ਕਲੋਨੀ ਹੈ, ਉੱਥੇ ਕਰੋੜਾਂ ਦੀ ਕੋਠੀ ਹੈ, ਕੱਲੀ ਰਹਿੰਦੀ ਹੈ ਕੋਠੀ 'ਚ ਅਮਨਦੀਪ ਕੌਰ, ਕਾਂਸਟੇਬਲ ਬੈਟ ਨੰਬਰ ਬਾਰਾਂ ਅੜਤਾਲੀ, ਚੱਕ ਫਤਿਹ ਸਿੰਘ ਵਾਲਾ, ਉੱਥੇ ਵੀ ਇਹਨੇ ਕੋਠੀ ਬਣਾ ਰੱਖੀ ਹੈ, ਠੀਕ ਹੈ ਜੀ।
ਕਿਹਦੇ ਨਾਂ ਤੇ ਉਹ?
ਕਿਸਾਨ ਚੌਕ ਤੋਂ ਅੱਗੇ ਕਲੋਨੀ ਕੱਟੀ ਹੈ, ਉੱਥੇ ਵੀ ਪਲਾਟ ਹੈ। ਵਰਨਾ, ਆਡੀ, ਥਾਰ, ਬੁਲਟ, ਸਕੂਟਰੀ, ਰੋਲੈਕਸ ਦੀਆਂ ਘੜੀਆਂ, ਸੋਨੇ ਦੇ ਚੈਨਾਂ ਇਹਦੇ ਵੀਡੀਓ 'ਚ ਪਾਈਆਂ ਹੋਈਆਂ, ਕਿੱਥੋਂ ਆ ਰਹੀਆਂ ਨੇ? ਦੂਜੀ ਗੱਲ, ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਤੇ ਲਾਲ ਸਿੰਘ ਬਸਤੀ ਦਾ ਐਡਰੈਸ ਦੱਸਿਆਗਾ। ਇਹ ਲਾਲ ਸਿੰਘ ਬਸਤੀ ਨਹੀਂ, ਵਿਰਾਟ ਗ੍ਰੀਨ ਦੇ ਵਿੱਚ ਹੈ। ਇਹ ਆਪਦੇ ਆਪ ਨੂੰ ਬਚਾਉਣਾ ਚਾਹੁੰਦੀ ਹੈ ਜਾਂ ਅਫਸਰ ਬਚਾਉਣਾ ਚਾਹੁੰਦੇ ਹੈ। ਲਾਲ ਸਿੰਘ ਬਸਤੀ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ। ਵਿਰਾਟ ਗ੍ਰੀਨ ਹੈ, ਮੁਲਤਾਨੀਆ ਪੁੱਲ, ਵਿਰਾਟ ਗ੍ਰੀਨ ਪਾਰਕ, ਉੱਥੇ ਉੱਥੇ ਦਾ ਐਡਰੈਸ ਰੱਖੋ ਨਾ ਤੁਸੀਂ ਐਫ ਆਈ ਆਰ 'ਚ। ਲਾਲ ਸਿੰਘ ਬਸਤੀ ਕਿਉਂ ਲਿਖ ਰਹੇ ਹੋ? ਇਹ ਅਫਸਰਾਂ ਦੀ ਮਿਲੀ ਭਗਤ ਹੈ, ਕਈ ਇਹਦੀ ਸਪੋਰਟ ਕਰ ਰਹੇ ਨੇ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਸਪੋਰਟ ਨਾ ਕਰੋ, ਬਖਸ਼ੋ ਇਹੋ ਜਿਹੇ ਬੰਦਿਆਂ ਨੂੰ, ਜੇਲ੍ਹ ਭੇਜੋ, ਬਲਡੋਜ਼ਰ ਫੇਰਿਆ ਜਾਵੇ ਇਹਦੇ ਘਰ ਤੇ ਹਰ ਹਾਲਤ ਤੇ। ਜਦੋਂ ਟਾਈਮ ਆਊਗਾ, ਮੈਂ ਉਸ ਵੱਡੇ ਐਸਐਸਪੀ ਦੇ ਰੈਂਕ ਦੇ ਬੰਦੇ ਨੇ, ਠੀਕ ਹੈ ਨਾ, ਐਸਐਸਪੀ ਦੇ ਰੈਂਕ ਨਾਮ ਦੱਸੂਗੀ, ਨਾਮ ਵੀ ਦੱਸੂਗੀ ਮੈਂ।
ਉਹਨਾਂ ਦਾ ਨਾਮ ਕੀ ਹੈ? ਨਾਮ ਦੱਸੋ, ਨਾਮ ਦੱਸ ਦਿਓ।
ਮੈਂ ਕਿਹਾ ਉਹਨਾਂ ਦੇ ਨਾਲ ਰਾਤਾਂ ਕੱਟ ਕੇ ਆਈ ਹੈ।
ਪਤਾ ਵੈਸੇ ਤਾਂ ਪਤਾ ਹੀ।
ਮੈਂ ਤੁਹਾਨੂੰ ਚੇਤਾਵਨੀ ਕਰਦੀ ਆ, ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਇਹ ਜਿਹੇ ਗੰਦੇ ਬੰਦਿਆਂ ਨੂੰ ਬਚਾਇਆ, ਤੇ ਮੈਂ ਆਪਦੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਾ ਸਮੇਤ ਖਤਮ ਕਰੂੰਗੀ। ਉਹਦਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੋਏਗਾ। ਮੈਂ ਲੈ ਕੇ ਜਾਊਂਗੀ ਉਹਨਾਂ ਦੇ ਵਿਦ ਪ੍ਰੂਫ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਨੀ ਆ, ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ, ਠੀਕ ਹੈ, ਤੁਹਾਡੀਆਂ ਚੈਟਾਂ, ਤੁਹਾਡੇ ਫੋਟੋਆਂ, ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ। ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ, ਮੇਰੇ ਦੋਵਾਂ ਧੀਆਂ ਨੂੰ ਜ਼ਿੰਮੇਵਾਰ ਤੁਸੀਂ ਹੋਗੇ। ਅੱਜ ਅਸੀਂ ਸੜਕਾਂ ਤੇ ਰਹਿ ਰਹੇ ਹਾਂ। ਦੋ ਹਜ਼ਾਰ ਬਾਈ ਦੇ ਮੈਨੂੰ ਘਰੋਂ ਕੱਢਿਆ, ਮੇਰੇ ਕੋਲ ਥਾਂ ਨਹੀਂ ਕਰ ਰਹਿਣ ਨੂੰ, ਮੈਂ ਧੱਕੇ ਖਾਂਦੀ ਫਿਰਦੀ ਹਾਂ। ਇਹ ਸਾਰੀ ਪ੍ਰਾਪਰਟੀ ਇਹਨੇ ਬਣਾ ਰੱਖੀ ਹੈ, ਕਿੱਥੋਂ ਬਣਾਈ ਹੈ? ਮੈਂ ਐਸਐਸਪੀ ਦਾ BATHINDA ਐਸਐਸਪੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨੇ ਨਿਆਂ ਕੀਤਾ, ਇਹ ਜੀ ਲੇਡੀਜ਼ ਨੂੰ ਫੜਿਆ। ਹੋਰ ਵੀ ਕਈ ਜਿਹੜੇ ਇਹ ਜਿਹੇ ਕੰਮ ਕਰਦੇ ਨੇ ਮੁਲਾਜ਼ਮ ਦੀ ਆੜ ਵਿੱਚ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਬੰਦ ਕਰ ਦੋ। ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਹੈ ਤੇ ਤੁਸੀਂ ਬਚ ਜਾਓ ਜਿੰਨਾ ਬਚਿਆ ਜਾ ਸਕਦਾ ਗਾ।
ਉਹਨਾਂ ਦਾ ਨਾਮ ਕੀ ਹੈ? ਤੁਸੀਂ ਇੱਕ ਦਾ ਵੀ ਨਾਮ ਨਹੀਂ ਲੈਤਾ ਤੁਹਾਨੂੰ।
ਨਾਮ ਦੱਸੂਗੀ, ਮੌਕਾ ਆਊਗਾ ਨਾਮ ਵੀ ਦੱਸੂਗੀ, ਪ੍ਰੂਫ ਵਿਦ ਪ੍ਰੂਫ ਸਮੇਤ ਲੈ ਕੇ ਆਉਂਗੀ, ਚੈਟਾਂ ਆਈ ਲਵ you ਤੱਕ ਦੇ ਚੈਟਾਂ ਲੈ ਕੇ ਆਉਂਗੀ। ਮੈਂ ਇਸ ਕੁੜੀ ਦੀ ਜਾਂਚ ਪੜਤਾਲ ਕੀਤੀ ਜਾਵੇ, ਜਿਹੜੀ ਇਹਨੇ ਪ੍ਰਾਪਰਟੀ ਬਣਾਈ ਹੈ ਉਸ ਪ੍ਰਾਪਰਟੀ ਤੇ ਜਾ ਕੇ ਬੁਲਡੋਜ਼ਰ। ਗਰੀਬਾਂ ਦੇ ਘਰ ਢਾਂਦੇ ਹੋ, ਗਰੀਬਾਂ ਦੇ ਘਰ ਢਾਏ ਨਾ ਵੀ ਚਿੱਟਾ ਵੇਚਦੇ ਆ, ਫਿਰ ਇਹ ਮੁਲਾਜ਼ਮ ਇਹਨਾਂ ਮਤਲਬ ਇਹ ਨਹੀਂਗਾ ਵੀ ਇਹ ਬਾਜੂਗੀ। ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ। ਮੇਰਾ ਘਰ ਨਹੀਂ ਹੈ, ਮੇਰਾ ਘਰ ਪੱਟ ਕੇ ਇਹਨੇ ਘਰ ਬਣਾਇਆ। ਮੈਂ ਮੰਗ ਕਰਦੀ ਆ cm bhagwabt mann ਜੀ, ਆ ਦੋ ਬੱਚਿਆਂ ਤੇ ਤਰਸ ਖਾਓ, ਇੰਨੇ ਨਸ਼ਾ ਵੇਚ ਕੇ ਘਰ ਬਣਾਇਆ ਹੈ, ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ, ਹਰ ਹਾਲਤ ਤੇ ਬਚਣੀ ਨਹੀਂ ਚਾਹੀਦੀਗੀ। ਤੁਹਾਡਾ ਸਾਰਿਆਂ ਦਾ BATHINDA ਵਾਸੀ ਜਿਹੜੇ ਵੀ ਮੁਲਾਜ਼ਮ ਨੇ ਜਿਨ੍ਹਾਂ ਨੇ ਇਹਨੂੰ ਰੰਗੇ ਹੱਥੀਂ ਫੜਿਆ, ਬਹੁਤ ਬਹੁਤ ਧੰਨਵਾਦ।
ਕਿੰਨੇ ਘਰ ਹੈ ਇਹਦੇ, ਕਿੱਥੇ ਕਿੱਥੇ ਹੈ?
ਇੰਨਾ ਜੀ ਆਦਰਸ਼ ਨਗਰ ਪੰਜ ਸੌ ਗਜ ਦਾ ਪਲਾਟ ਹੈ ਜੀ, ਠੀਕ ਹੈ। ਕਿਸਾਨ ਚੌਂਕ ਕੋਲ ਅੱਗੇ ਕਲੋਨੀ ਨਵੀਂ ਹੈ, ਉੱਥੇ ਇਹਨੇ ਡੇਢ ਸੌ ਗਜ ਦਾ ਪਲਾਟ ਲਿਆ। ਵਿਰਾਟ ਗ੍ਰੀਨ ਮੰਨੀ ਤੰਨੀ ਕਲੋਨੀ ਹੈ। ਤੁਸੀਂ ਜਾਂਚ ਕਰੋ ਕਿੰਨੇ ਰੁਪਏ ਦੀ, ਕਿੰਨੇ ਕਰੋੜ ਦੀ ਕੋਠੀ ਹੋਊਗੀ। ਉੱਥੇ ਦੋ ਸੌ ਗਜ ਦੀ ਕੋਠੀ ਹੈ। ਸਕੂਟੀ, ਬੁਲਟ, ਵਰਨਾ ਗੱਡੀ, ਆਡੀ ਗੱਡੀ, ਥਾਰ। ਥਾਰ ਜ਼ਿਮੀਦਾਰ ਬੰਦਾ ਵੀ ਨਹੀਂ ਲੈ ਸਕਦਾਗਾ, ਕਿਸ਼ਤਾਂ ਤੇ ਲੈਂਦਾ ਉਹ ਵੀ ਜਾ ਕੇ।
ਕਿੰਨੀ ਤਨਖਾਹ ਕਿੰਨੀ ਹੋ ਗਈ ਇਹਦੀ?
ਇਹਦੀ ਤਨਖਾਹ ਸੱਤਰ ਅੱਸੀ ਹਜ਼ਾਰ ਹੋ ਗਈ, ਬਿਮਾਰ ਰਹਿੰਦੀ ਹੈ। ਜਦੋਂ ਵੇਖੋ ਜੀ ਮੇਰੇ ਕੋਲ ਪ੍ਰੂਫ ਨੇ, ਇਹ ਜਦੋਂ ਵੇਖੋ ਰੈਸਟਾਂ ਤੇ ਰਹਿੰਦੀ ਹੈ, ਮੈਡੀਕਲ ਰੈਸਟ, ਬਿਮਾਰ ਹੈ, ਘਰੇ ਬੈ ਕਿਉਂ ਤੂੰ ਦੂਜਿਆਂ ਦਾ ਘਰ ਖਰਾਬ ਕਰਦੀ ਹੈ?
ਤੁਸੀਂ ਇੰਨੇ ਐਲੀਗੇਸ਼ਨ ਲਾ ਰਹੇ ਹੋ, ਗੱਲ ਕੀ ਹੈ ਕੀ ਹੈ?
ਤੁਸੀਂ ਅਫਸਰਾਂ
ਗੱਲ ਜੀ ਦੋ ਹਜ਼ਾਰ ਬਾਈ ਦੀ, ਮੈਂ ਆਪਦੇ ਘਰੇ ਰੰਗੀ ਹੱਥੀ ਮੇਰੇ ਹਸਬੈਂਡ ਨੂੰ ਤੇ ਇਹਨੂੰ ਫੜਿਆ ਸੀ। ਮੇਰਾ ਹਸਬੈਂਡ ਐਂਬੂਲੈਂਸ ਦਾ ਕੰਮ ਕਰਦਾ ਸੀਗਾ, ਐਂਬੂਲੈਂਸ ਦੀ ਆੜ ਵਿੱਚ ਚਿੱਟਾ ਵੇਚਦੇ ਸੀ। ਮੈਂ ਬਹੁਤ ਕੁਰਲਾਈ ਵੀ ਤੂੰ ਇਹ ਕੰਮ ਛੱਡ ਦੇ, ਉਹਦੇ ਤੇ ਪਹਿਲਾਂ ਵੀ ਮੁਕੱਦਮੇ ਨੇ, ਠੀਕ ਹੈ, ਉਹਦੇ ਕੋਲ ਨਜਾਇਜ਼ ਅਸਲੇ ਵੀ ਬਰਾਮਦ ਹੋਏ ਸੀਗੇ, ਉਹ ਮੁਕੱਦਮੇ ਚੱਲ ਵੀ ਰਹੇ ਨੇ। ਇਸ ਟਾਈਮ ਵੀ ਉਹ ਬਾਹਰ ਤੁਰਿਆ ਫਿਰਦਾਗਾ, ਮੈਨੂੰ ਉਹਦੇ ਤੋਂ ਖਤਰਾ ਹੈ। ਉਹ ਨਾਲ ਸੀ, ਕੱਲ ਵੀ ਬਲਵਿੰਦਰ ਸੋਨੂ ਨਾਲ ਸੀਗਾ, ਅੱਧਾ ਸਮਾਨ ਉਹ ਲੈ ਕੇ ਗਿਆ ਸਰਸੇ, ਉਹਦੀ ਲੋਕੇਸ਼ਨ ਚੈੱਕ ਕਰੋ, ਫੋਨ ਨੰਬਰ ਉਹਨੇ ਬੰਦ ਕੀਤੇ, ਸਰਸੇ ਗਿਆ ਸੀਗਾ ਸਮਾਨ ਲੈ ਕੇ, ਅੱਧਾ ਸਮਾਨ ਇਹਦੇ ਕੋਲ ਸੀਗਾ, ਉਹਨੂੰ ਫੜਿਆ ਜਾਵੇ। ਉਹਦੇ ਤੋਂ crime ਬੰਦਾ ਹੈ, ਉਹਦੇ ਤੇ ਪੰਜਾਹ ਮੁਕੱਦਮੇ ਨੇ। ਬਲਵਿੰਦਰ ਸਿੰਘ ਸੋਨੂ ਨੂੰ ਅਰੈਸਟ ਕੀਤਾ ਜਾਵੇ ਹਰ ਹਾਲਤ ਤੇ, ਕਿਉਂਕਿ ਅਮਨਦੀਪ ਨੇ ਕਈ ਗੁਫੀਆ ਰਾਜ ਬਲਵਿੰਦਰ ਸਿੰਘ ਨੂੰ ਦੱਸੇ ਹੋਏ ਨੇ, ਕਿਉਂਕਿ ਉਹ ਉਹਦੇ ਕਰਕੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੂਗੀ।
ਅੱਜ ਤੁਸੀਂ ਐਸਐਸਪੀ ਐਸਐਸਪੀ
ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਹਾਂ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਹਾਂ, ਜਿਹੜੇ ਅਫਸਰ ਇਹਨਾਂ ਸਹਿਯੋਗ ਕਰ ਰਹੇ ਨੇ, ਮੈਂ ਰਿਕਵੈਸਟ ਕਰਦੀ ਹਾਂ, ਬਹੁਤ ਤੁਸੀਂ ਲੋਕਾਂ ਦੇ ਨਾਲ ਘਰ ਖਰਾਬ ਕਰਤੇ, ਹੁਣ ਨਾ ਕਰੋ। ਤੁਹਾਡੇ ਅੱਗੇ ਬੇਨਤੀ ਹੈ, ਛੱਡ ਦਿਓ, ਇਹੋ ਜਿਹੇ ਬੰਦਿਆਂ ਤੋਂ ਦੂਰ ਰਹੋ, ਆਪਦਾ ਵੀ ਘਰ ਵਸਾਓ ਤੇ ਦੂਜਿਆਂ ਦਾ ਵੀ ਵਸਣ ਦਿਓ।
ਕਿੱਡੇ ਕਿੱਡੇ ਕੇ ਰੈਂਕ ਦੇ ਬੰਦੇ?
ਐਸਐਸਪੀ ਨੂੰ ਮਿਲਣ ਆਏ ਐਸਐਸਪੀ ਮੈਨੂੰ ਮਿਲਣ ਆਏ ਹੋ ਤੁਸੀਂ, ਕੋਈ ਸ਼ਿਕਾਇਤ ਦੇਣ ਆਏ ਹੋ ਕੀ?
ਐਸਐਸਪੀ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਆ, ਦੂਜਿਆਂ ਦੇ ਘਰ ਢਾਏ ਨਾ ਬੁਲਡੋਜ਼ਰ, ਜਿਹੜੇ ਚਿੱਟਾ ਵੇਚਦੇ ਸੀਗੇ, ਇਹਦੇ ਘਰ ਵੀ ਢਾਇਆ ਜਾਵੇ ਬੁਲਡੋਜ਼ਰ।
ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਇਸ ਲੇਡੀਜ਼ ਦੇ। ਬਹੁਤ ਖੁਲਾਸੇ ਆਉਣਗੇ। ਰਿਮਾਂਡ ਮਿਲਿਆ ਜੱਜ ਸਾਹਿਬ ਕੋਲੋਂ, ਰਿਮਾਂਡ ਨਾਲ ਚੰਗੀ ਤਰ੍ਹਾਂ ਤਸੱਲੀ। ਬਲਵਿੰਦਰ ਸਿੰਘ ਨੂੰ ਕਾਬੂ ਕਰੋ। ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ, ਤੇ ਜੋ ਨਸ਼ਾ ਤਸਕਰ ਨੇ। ਇਹ ਫਾਜ਼ਿਲਕਾ ਤੋਂ ਨਸ਼ਾ ਲੈ ਕੇ ਆਂਦੀ ਹੈ। ਚਾਰ ਤਰੀਕ ਨੂੰ ਇਹਦੇ ਕੋਲ ਇੱਕ ਕਿਲੋ ਤਿੰਨ ਸੌ ਗ੍ਰਾਮ ਨਸ਼ਾ ਸੀਗਾ, ਚਿੱਟਾ ਸੀਗਾ। ਕਿਸਾਨ ਚੌਕ ਤੇ ਵੀਡੀਓ ਹੈ ਸਦਰ ਥਾਣਾ ਦੇ ਵਿੱਚ ਪ੍ਰੈਜ਼ੈਂਟ। ਦੋਨੇ ਵਰਨਾ ਗੱਡੀ ਤੇ ਸੀ, ਦਿੱਲੀ ਨੰਬਰ ਸੀ, ਠੀਕ ਹੈ ਜੀ। ਗੱਡੀ ਦੇ ਪਿਛਲੇ ਪਾਸੇ ਸੀਗਾ, ਫਿਰੋਜ਼ਪੁਰ ਤੋਂ ਲੈ ਕੇ ਆਏ ਸੀ। ਪ੍ਰਸ਼ਾਸਨ ਨੇ ਰੋਕਿਆ ਵੀ, ਮੁਲਾਜ਼ਮਾਂ ਨੇ ਰੋਕਿਆ, ਇਹਨੇ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ। ਕਹਿੰਦੀ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ, ਮੈਂ ਵੀ ਮੁਲਾਜ਼ਮ ਆ ਉੱਥੇ, ਕਿਉਂਕਿ ਲੇਡੀਜ਼ ਮੁਲਾਜ਼ਮ ਨਹੀਂ ਸੀ ਮੌਕੇ ਤੇ, ਤੇ ਉੱਥੇ ਜੋ ਉਹਨਾਂ ਦਾ ਮੁਲਾਜ਼ਮਾਂ ਦਾ ਬੰਦਿਆਂ ਦਾ ਜ਼ੋਰ ਨਹੀਂ ਚੱਲਿਆ, ਕਿਉਂਕਿ ਇਹਨਾਂ ਕੰਮ ਹੀ ਹੈ ਇਹ ਐਲੀਗੇਸ਼ਨ ਲਾ ਦਿੰਦੀ ਹੈ ਵੀ ਮੇਰੇ ਤੇ ਹੱਥ ਪਾਇਆ, ਇਸ ਕਰਕੇ ਗੱਡੀ ਭਜਾ ਕੇ।
ਨਹੀਂ, ਉਹ ਵੀਡੀਓ ਕਿੱਥੇ ਹੈ? ਵੀਡੀਓ ਤੁਸੀਂ ਕਹਿੰਦੇ ਵੀਡੀਓ ਕਹੀ,
ਉਹ ਵੀਡੀਓ ਸਦਰ ਥਾਣੇ 'ਚ ਚਾਰ ਤਰੀਕ ਨੂੰ। ਇਹ ਫਾਜ਼ਿਲਕਾ ਤੋਂ ਲੋਕੇਸ਼ਨ ਚੈੱਕ ਕਰੋ, ਫਾਜ਼ਿਲਕਾ ਤੋਂ ਇੱਕ
ਤੁਸੀਂ ਦੇਖੀ?
ਤੁਸੀਂ
ਕਿਲੋ ਤਿੰਨ ਸੌ ਗ੍ਰਾਮ ਹੀਰੋਇਨ ਲੈ ਕੇ ਆਈ ਹੈ ਸਵਾ ਸੱਤ ਵਜੇ।
ਮਾ ਮਾਨ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਪਰਾਲਾ ਜਿਹੜਾ ਨਸ਼ਾ?
ਬਹੁਤ ਵਧੀਆ ਮਾਨ ਸਰਕਾਰ ਦਾ, ਬਹੁਤ ਵਧੀਆ। ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਿਹਾ, ਜਾਂ ਕੋਈ ਮੁਲਾਜ਼ਮ ਹੈ ਜਾਂ ਕੋਈ ਕੋਈ ਵੀ ਅਧਿਕਾਰੀ ਹੈ ਬੁਰਾ ਕੰਮ ਕਰ ਰਿਹਾ ਹੈਗਾ, ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ।
ਤੁਸੀਂ ਤੁਸੀਂ ਕਹਿ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹਦੇ ਰਿਲੇਸ਼ਨ ਹੈ। ਵੱਡੇ ਅਧਿਕਾਰੀ ਕਿੱਡੇ ਕੁ ਵੱਡੇ ਆ ਉਹ?
ਵੱਡੇ ਜੀ ਐਸਐਸਪੀ, ਐਸਪੀ, ਡੀਐਸਪੀ, ਜਿਨ੍ਹਾਂ ਦੇ ਵਿਦ ਪ੍ਰੂਫ ਮੇਰੇ ਕੋਲ ਨੇ।
ਹਾਂ ਹਾਂ
ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਹਾਂ। ਇਹ ਉਹ ਕੱਲ ਵੀ ਪਕੜੀ ਗਈ ਹੈ, ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਲੈਣਗੇ।
ਐਸਐਸਪੀ ਉਹ ਬਠਿੰਡੇ ਵੀ ਰਹੇ ਆ ਜੇ?
ਬਠਿੰਡੇ ਵੀ ਰਹੇ ਆ, ਸੱਤ ਸਾਲ ਪਹਿਲਾਂ ਡਿਊਟੀ ਕਰਕੇ ਗਏ ਆ।
ਹਾਂ,
ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ, ਮੈਂ ਮੈਂ ਜਦੋਂ ਟਾਈਮ ਆਊਗਾ।
ਨਹੀਂ, ਉਹਨਾਂ ਪ੍ਰੂਫ ਹੈਗੇ ਤੁਹਾਡੇ ਕੋਲ ਸਰ?
ਮੇਰੇ ਕੋਲ ਹੈ ਜੀ, ਮੇਰੇ ਕੋਲ ਚੈਟਾਂ ਨੇ ਉਹਨਾਂ ਦੀਆਂ, ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ ਵਾਲੀਆਂ, ਸਭ ਕੁਝ ਪ੍ਰੂਫ ਹੈ।
ਐਸਐਸਪੀ ਖੁਦ ਐਸਐਸਪੀ?
ਐਸਐਸਪੀ ਖੁਦ, ਐਸਐਸਪੀ, ਐਸਪੀ, ਡੀਐਸਪੀ ਸਭ ਦੇ ਮੇਰੇ ਕੋਲ ਵਿਦ ਪ੍ਰੂਫ ਨੇ। ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਹਾਂ, ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ। ਇਹ ਜਿਹੇ ਬੰਦੇ ਨੂੰ ਛੱਡ ਦੋ, ਦੂਰ ਹੋ ਜਾਓ। ਮੇਰਾ ਇਹਨੇ ਘਰ ਵਸਣ ਦਿੱਤਾਗਾ, ਤੁਹਾਡਾ ਵੀ ਘਰ ਉਜਾੜ ਦੂਗੀ। ਉਹਨਾਂ ਨੂੰ ਵੀ ਪਤਾ ਹੈ, ਬਲੈਕਮੇਲ ਹੀ ਕਰਦੀ ਰਹੀ ਹੈ।
ਤੁਸੀਂ ਤੁਹਾਡੇ ਕੋਲੇ ਪ੍ਰੂਫ ਹੈਗੇ ਆ ਸਾਰੇ, ਹਨਾ? ਸਾਰੇ ਤੁਸੀਂ ਉਹਨਾਂ ਦੇ ਨਾਮ ਲੈ ਦਿਓ
ਹਾਂਜੀ, ਨਾਮ ਨਹੀਂ, ਐਵੇਂ ਆਪਾਂ ਨਾਮ ਨਹੀਂ ਲੈਣਾ ਨਾ, ਫਿਰ
ਪੇਸ਼ ਪੂਰੀ ਪੇਸ਼ ਕਰ ਦੋ ਫਿਰ।
ਪ੍ਰੂਫ।
ਕਰਾਂਗੇ ਜਦੋਂ ਵਕਤ। ਮੇਰੀ ਜਦੋਂ ਸੁਣਵਾਈ ਨਹੀਂ ਕੀਤੀ ਗਈ, ਇਹਦੇ ਘਰ ਤੇ ਬਲਡੋਜ਼ਰ ਫੇਰਿਆ ਜਾਵੇ, ਮੈਨੂੰ ਮੇਰਾ ਘਰ ਦਵਾਇਆ ਜਾਵੇ। ਮੈਂ ਕਿਰਾਇਆਂ ਤੇ ਧੱਕੇ ਖਾਂਦੀ ਫਿਰਦੀ ਆ। ਮੇਰਾ ਘਰ ਸੀਗਾ, ਦੋ ਗੱਡੀਆਂ ਸੀ, ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆਂ। ਟੋਟਲ ਅਮਨਦੀਪ ਕੋਲ ਛੇ ਗੱਡੀਆਂ ਨੇ, ਦੋ Innova, Audi, Verna, Thar, Bullet, ਸਕੂਟਰੀ, ਰੋਲੈਕਸ ਦੀਆਂ ਘੜੀਆਂ, ਸੋਨਾ ਚਾਂਦੀ, ਠੀਕ ਹੈ। ਮੈਂ ਲੋਨ ਤੇ ਕਰ ਲਿਆ ਸੀ।
ਇਹ ਕਿੱਥੋਂ ਲਿਆਂਦਾ ਇੰਨਾ ਕੁਝ?
ਇਹ ਚਿੱਟੇ ਤੋਂ, ਚਿੱਟੇ ਤੋਂ ਬਣਾਇਆ। ਤੁਸੀਂ ਆਪ ਸਿਆਣੇ ਹੋ, ਇੰਨੇ ਮੁਲਾਜ਼ਮ ਨੇ, ਕਾਂਸਟੇਬਲਾਂ ਦੀ ਰੈਕ 'ਚ ਡਿਊਟੀ ਕਰਦੇ ਨੇ, ਠੀਕ ਹੈ, ਧੁੱਪੇ ਬੈਠੇ ਹੁੰਦੇ ਨੇ, ਉਹਨਾਂ ਕੋਲ ਤਾਂ ਅੱਜ ਤੱਕ ਲੋਨ ਦੇ ਕਿਸ਼ਤਾਂ ਹੀ ਨਹੀਂ ਭਰੀਆਂ ਗਈਆਂ। ਇਹ ਜੋ ਦੋ ਦੋ ਕਰੋੜ ਦੇ ਕੋਠੇ ਕਿੱਥੋਂ ਲੈ ਸਕਦਾਗਾ? ਕਦੀ ਤਾਂ ਕਿੰਨੂੰ ਬਲੈਕਮੇਲ ਕਰਦੀ ਹੈ, ਕਦੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ, ਕੀ ਗੱਲਬਾਤ ਹੋਈ ਹੈ?
ਇਹਦਾ ਜੀ ਅਸੀਂ ਤਿੰਨ ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ, ਪਰ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕੌਣ ਨੇ ਲੇਡੀਜ਼, ਕੀ ਕਦੋਂ ਫੜੀ ਸੀ?
ਤੇ ਕੱਲ ਅਰੈਸਟ ਹੋਈ ਸੀ
ਹਾਂਜੀ, ਕੀ ਕੁਝ ਮਿਲਿਆ?
ਇਹਨਾਂ ਤੋਂ ਜੀ ਸਤਾਰਾਂ ਪੁਆਇੰਟ ਇਕਹੱਤਰ ਮਿਲੀਗ੍ਰਾਮ ਚਿੱਟਾ ਮਿਲਿਆ ਸੀਗਾ। ਅੱਜ ਕੋਰਟ 'ਚ ਪੇਸ਼ ਕੀਤਾ ਤੇ ਜੱਜ ਸਾਹਿਬ ਦੇ ਤਿੰਨ ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ police ਕੋਰਟ 'ਚ ਪੇਸ਼ ਕਰਦੀ ਹੈ, ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ?
ਹਾਂਜੀ, ਨਹੀਂ, ਇਹ ਜੱਜ ਸਾਹਿਬ ਦੀ ਨਿਰਭਰ ਕਰਦਾ ਹੈ।
ਹਿਰਾਸਤ ਕੀ ਗੱਲ ਹੋ ਗਈ, police ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹ?
ਤਿੰਨ ਦਿਨ ਦਾ ਲਿਖਿਆ ਸੀ।
ਹੁਣ ਕਿੰਨੇ ਦਿਨ ਦਾ ਦਿੱਤਾ?
ਇੱਕ ਦਿਨ ਦਾ ਮਿਲਿਆ।
ਅੱਛਾ, ਇਹ ਰਾ- ਕਿ- ਕਿੱਥੋਂ ਅਰੈਸਟ ਕੀਤਾ ਕੀਤਾ ਸੀਗਾ ਇਹਨੂੰ?
ਇਹ ਜੀ ਆਪਣਾ ਮ- ਲਾਡਲੀ ਧੀ ਚੌਂਕ ਕੋਲੋਂ, ਜਿਹੜਾ ਬਾਦਰ ਫਲਾਈਓਵਰ ਦੇ ਘੱਟ ਚੋਂ।
ਕੌਣ ਕੌਣ ਸੀਗਾ ਨਾਲ ਇਹਦੇ?
ਕੱਲੀ ਸੀਗੀ ਜੀ।
ਹੁਣ ਤੱਕ ਕੀ ਰਿਕਵਰ ਹੋਇਆ ਜੀ? ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਤੋਂ ਸਾਢੇ ਸਤਾਰਾਂ ਪੌਣੇ ਅਠਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਤੋਂ।
ਨਹੀਂ, ਚੌਵੀ ਘੰਟੇ ਤੋਂ ਉੱਤੇ ਸਮਾਂ ਹੋ ਗਿਆ, ਕਾਰਨ ਕੀ ਆ? ਐਡੇ ਸੁਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ?
ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ, ਅਸੀਂ ਤਾਂ ਨਾਰਮਲ ਆਏ ਆ, ਤੁਹਾਡੇ ਮੀਡੀਆ ਦੇ ਇਕੱਠ ਹੋਇਆ।
ਅੱਛਾ, ਜਦੋਂ ਇਹ ਫੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ, ਇਹ ਬਗੈਰ ਵਿਦਆਊਟ ਵਰਦੀ ਚ ਸੀ ਇਹ?
ਵਰਦੀ ਪਈ ਸੀ ਜੀ, ਵਿਦਆਊਟ ਵਰਦੀ।
ਇਹ
ਮਨਜੀਤ ਜੀ, ਹੁਣ ਤੱਕ ਪੁੱਛ ਗਿੱਛ
ਲੇਡੀਜ਼ ਨੇ ਇਸੇ ਵਿੱਚ ਸੀ।
ਮਨਜੀਤ ਜੀ, ਹੁਣ ਤੱਕ ਪੁੱਛ ਗਿੱਛ ਕੀ ਆਇਆ? ਕੱਲ ਦੀ ਫੜੀ ਹੋਈ ਤੁਸੀਂ
ਇਹ ਤਾਂ ਪਤਾ ਕਰਦੇ ਆ ਰਿਮਾਂਡ ਤੋਂ ਕੋਈ ਫਰਦਰ ਕਿੱਥੋਂ ਲੈ ਕੇ ਆਏ ਸੀ, ਗਾਂ ਕਿਹਨੂੰ ਵੇਚਣਾ ਸੀ।
ਸਰ, ਵੇਚਦੀ ਸੀ ਜਾਂ ਖਾਂਦੀ ਪੀਂਦੀ ਸੀ ਖੁਦ?
ਨਹੀਂ, ਨੈਗੇਟਿਵ ਆਇਆ, ਨਹੀਂ ਵੇਚਦੀ ਸੀ। ਡੋਪ ਟੈਸਟ ਕਰਾਇਆ ਸੀ।
ਇਹ ਕਿੱਥੋਂ ਲੈ ਕੇ ਆਏ ਸੀ, ਕੁਝ ਦੱਸਿਆ ਨਾ?
ਇਹੀ ਤਾਂ ਪਤਾ ਕਰਨਾ ਤਾਂ ਰਿਮਾਂਡ ਲਿਆ।
ਅਜੇ ਤੱਕ ਕੁਝ ਨਹੀਂ ਮੰਨਿਆ ਜੀ?
ਨਹੀਂ, ਹਜੇ ਤੱਕ ਨਹੀਂ ਸਾਨੂੰ ਕਲੀਅਰ ਹੋਊਗਾ।
ਨਾਮ ਕੀ ਹੈ?
ਅਮਨਦੀਪ ਕੌਰ।
ਕਿੱਥੇ
ਤੈਨਾਤੀ ਕਿੱਥੇ ਸੀ ਜੀ?
ਇਹ ਡਿਸਟ੍ਰਿਕਟ ਮਾਨਸਾ ਦਾ ਨੰਬਰ ਹੈ ਜੀ ਤੇ ਆਰਜੀ ਅਟੈਚਮੈਂਟ ਆਪਣੇ BATHINDA ਸੀ ਦੀ।
ਗੱਡੀ
ਪ੍ਰਾਪਰਟੀ ਵਗੈਰਾ ਦੀ ਜਾਂਚ ਕਰ
ਸਾਹਮਣੇ ਥੋੜੇ ਇੱਧਰ ਘੁੰਮ ਜਾਓ, ਦੇਖਾਂਗੇ ਜੀ ਅੱਗੇ ਰਿਮਾਂਡ ਤੋਂ ਬਾਅਦ ਜੇ ਸਿੰਘ ਹੱਥਾਂ ਦਾ।
ਗੱਡੀ ਇਹਨਾਂ ਦੇ ਆਪਦੇ ਨਾਂ ਤੇ ਕਿਸੇ ਹੋਰ?
ਗੱਡੀ ਇਹਨਾਂ ਦੇ ਐਫੀਡੇਵਿਟ ਆ ਇਹਨਾਂ ਦੇ ਨਾਂ ਤੇ ਹਜੇ।
ਅੱਛਾ।
ਉਹ ਅਸੀਂ ਵੈਰੀਫਾਈ ਕਰਦੇ ਹਾਂ।
ਠੀਕ ਹੈ।
ਐਫੀਡੇਵਿਟ ਹੈਗਾ।
ਕਿਹਦੇ ਨਾਂ ਤੇ ਹੈ ਗੱਡੀ? ਐਫੀਡੇਵਿਟ ਕਿਹਦੇ ਨਾਂ ਤੇ?
ਇਹਨਾਂ ਨਾਲ ਆਪਣੇ ਅਮਨਦੀਪ ਕੌਰ।
ਕੀ ਡਿਪਾਰਟਮੈਂਟ ਪਹਿਲਾਂ ਸੂਚਿਤ ਕਰਨਾ ਪੈਂਦਾ ਹੈਗਾ?
ਨਹੀਂ, ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਸੀਗਾ, ਪਤਾ ਜਿਹੜੇ ਮੌਕੇ ਦੀ ਫੜੀ ਸੀ ਉਹ ਦੱਸਤੀ।
ਠੀਕ ਹੈ।
ਇਹ ਘਰੇ ਵੀ ਕੀਤੀ ਗਿਆ ਵਿੱਚ ਜਾ ਜਾ ਕੇ?
ਘਰੇ ਨਹੀਂ ਤੋਂ ਬਾਅਦ ਦੇਖਾਂਗੇ ਹਜੇ ਤਾਂ।
ਹੋਰ ਵੀ ਗੱਡੀ ਬਰਾਮਦ ਹੋਈ ਹੈ ਕੋਈ?
ਨਹੀਂ, ਕੋਈ ਗੱਡੀ ਬਣਾਉਣੀ ਫਿਲਹਾਲ, ਇੱਕ ਗੱਡੀ ਬਣਾ।
ਠੀਕ ਹੈ।
ਹੁਣ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਜੀ?
ਇੱਕ ਦਿਨ ਦਾ ਜੀ।
ਠੀਕ ਹੈ।
ਅੱਛਾ।
ਹਾਂਜੀ ਹਾਂਜੀ।
ਚਲੋ, ਜੋ ਇਹਨਾਂ ਮੁਤਾਬਕ ਆਰੋਪ ਆ ਜੀ, ਸਿਰੇ ਇਹਨਾਂ ਤੋਂ ਦਰਖਾਸਤ ਲੈ ਕੇ ਜੋ ਵੀ ਬਣਦੀ ਕਾਰਵਾਈ ਹੈ, ਮਤਲਬ ਸਿਆਣੇ ਅਫਸਰ ਕੋਲੋਂ ਜਾਂ ਐਸਐਸਪੀ ਮੈਮ ਨੂੰ ਮਿਲਾ ਕੇ ਮੈਂ ਆਪਣੇ ਕੋਲ ਹੋ ਸਕਦਾ ਲਵਾ।
ਇਹ ਜਾਨ ਨੂੰ ਖਤਰਾ ਦੱਸਿਆ ਜਾ ਰਿਹਾ ਜੀ, ਇਹ ਕਹਿੰਦੇ ਵੀ ਸਾਨੂੰ ਧਮਕੀਆਂ ਆ ਰਹੀਆਂ ਹੈਗੀਆਂ।
ਜੋ ਵੀ ਦੇਖੋ, ਸਵੇਰੇ ਐਸਐਸਪੀ ਮੈਮ ਆ ਜਾਣਗੇ, ਜੋ ਵੀ ਇਹਨਾਂ ਦਾ ਸਿਕਿਉਰਿਟੀ ਦਾ ਬਣਦਾ ਜੀ, ਜਿਵੇਂ ਵੀ ਮਤਲਬ ਹੋਏਗਾ, ਉਹ ਇਹਨਾਂ ਨੂੰ ਪੂਰੀ ਸਿਕਿਉਰਿਟੀ ਦਵਾਂਗੇ।
Thank you, thank.